ਕਹਿੰਦੇ ਚੰਨੀ ਨੇ ਆਖਿਰਕਾਰ ਢਾਹ ਹੀ ਲਿਆ ਚੌਧਰੀਆਂ ਦਾ ਕਿਲ੍ਹਾ। ਚੌਧਰੀ ਪਰਿਵਾਰ ਜਿਹੜਾ ਜਲੰਧਰ ਦੀ ਸੀਟ ਦੇ ਉੱਤੇ ਬੜੀ ਦੇਰ ਦਾ ਕਾਬਜ਼ ਸੀ, ਦੋ ਵਾਰ ਇਲੈਕਸ਼ਨ ਜਿੱਤ ਚੁੱਕਿਆ ਸੀ ਚੌਧਰੀ ਪਰਿਵਾਰ ਔਰ ਜ਼ਿਮਨੀ ਚੋਣ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਉਹੀ ਜ਼ਿਮਨੀ ਚੋਣ ਸ਼ਾਇਦ ਚੌਧਰੀ ਪਰਿਵਾਰ ਦੇ ਵਾਸਤੇ ਫੁੱਲ ਸਟਾਪ ਬਣ ਗਿਆ, ਜਿਸ ਤੋਂ ਬਾਅਦ ਚੌਧਰੀ ਪਰਿਵਾਰ ਨੂੰ ਅਗਾਂਹ ਪਾਰਟੀ ਨੇ ਸ਼ਾਇਦ ਨਹੀਂ ਆਉਣ ਦਿੱਤਾ। ਖੈਰ, ਇਹੀ ਮਸਲੇ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਜਦੋਂ ਲੰਘੇ ਕੱਲ ਕਾਂਗਰਸ ਪਾਰਟੀ ਦੀ ਸੂਚੀ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਜਲੰਧਰ ਹਲਕੇ ਤੋਂ ਸੀ। ਅਜੇ ਤੱਕ ਕਿਆਸ ਅਰਾਈਆਂ ਸੀ, ਹਰ ਕੋਈ ਜਾਣਦਾ ਤਾਂ ਸੀ, ਪਰ ਅਜੇ ਤੱਕ ਹਵਾ ਦੇ ਵਿੱਚ ਗੱਲਾਂ ਸੀ, ਪਰ ਹੁਣ ਇਹਨੂੰ ਕਾਗਜ਼ ਦੇ ਉੱਤੇ ਲਿਖ ਕੇ ਤੇ ਪ੍ਰਮਾਣ ਬਣਾ ਦਿੱਤਾ ਗਿਆ। ਚਰਨਜੀਤ ਸਿੰਘ ਚੰਨੀ ਜਲੰਧਰ ਹਲਕੇ ਤੋਂ ਲੋਕ ਸਭਾ ਇਲੈਕਸ਼ਨ ਲੜਨ ਜਾ ਰਹੇ ਨੇ, ਉਮੀਦਵਾਰ ਉਹਨਾਂ ਨੂੰ ਐਲਾਨ ਦਿੱਤਾ ਗਿਆ ਆ ਔਰ ਉਸੇ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਹੁਣ ਆਪਣਾ ਪ੍ਰਚਾਰ ਹੋਰ ਤੀਵਰ ਕਰ ਸਕਦੇ ਨੇ। ਪਰ ਦੂਜੇ ਪਾਸੇ ਚਰਚਾ ਇਹ ਹੈ ਕਿ ਆਖਰਕਾਰ ਐਡੀ ਵੱਡੀ ਲੈਗੇਸੀ ਜਿਹੜੀ ਸੀਗੀ ਚੌਧਰੀ ਪਰਿਵਾਰ ਦੀ, ਉਸ ਨੂੰ ਖੇਰੂ ਖੇਰੂ ਕਰ ਦਿੱਤਾ ਗਿਆ। 2014 ਦੇ ਵਿੱਚ ਮਹਿੰਦਰ ਕੇਪੀ ਦੀ ਥਾਂ ਦੇ ਉੱਤੇ ਚੌਧਰੀ ਸੰਤੋਖ ਸਿੰਘ ਇਲੈਕਸ਼ਨ ਲੜਦੇ ਨੇ ਔਰ ਦੋ ਵਾਰ 2014 ਤੇ 2019 ਦੇ ਵਿੱਚ ਜਲੰਧਰ ਸੀਟ ਦੇ ਉੱਤੇ ਦਬਦਬਾ ਕਾਇਮ ਕਰਦਿਆਂ ਹੋਇਆਂ ਜਿੱਤ ਹਾਸਲ ਕੀਤੀ ਜਾਂਦੀ ਹੈ। ਚੌਧਰੀ ਪਰਿਵਾਰ 2014 ਤੋਂ ਬਾਅਦ ਲਗਾਤਾਰ ਇਸ ਸੀਟ ਦੇ ਉੱਤੇ ਕਾਬਜ਼ ਸੀ ਔਰ ਆਖਿਰਕਾਰ ਜਦੋਂ ਚੌਧਰੀ ਸੰਤੋਖ ਸਿੰਘ ਦਾ ਦੇਹਾਂਤ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਸੀਟ ਦੇ ਉੱਤੇ ਜ਼ਿਮਨੀ ਚੋਣ ਹੁੰਦੀ ਹੈ। ਆਮ ਆਦਮੀ ਪਾਰਟੀ ਇਸ ਸੀਟ ਦੇ ਉੱਤੇ ਜਿੱਤ ਹਾਸਲ ਕਰਦੀ ਹੈ, ਸੁਸ਼ੀਲ ਕੁਮਾਰ ਰਿੰਕੂ ਜਿੱਤਦੇ ਨੇ। ਪਰ ਉਸ ਤੋਂ ਬਾਅਦ ਹੁਣ ਦੁਬਾਰਾ ਇਸ ਸੀਟ ਦੇ ਉੱਤੇ ਖਲਾ ਬਣ ਚੁੱਕਿਆ ਹੈ। ਜਦੋਂ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ, ਸਿਰ ਤੇ ਆ ਗਈਆਂ ਨੇ, ਤੇ ਕਾਂਗਰਸ ਪਾਰਟੀ ਦਾ ਫੈਸਲਾ ਹੈ, ਕਾਂਗਰਸ ਹਾਈ ਕਮਾਂਡ ਦਾ ਫੈਸਲਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁਣ ਇਸ ਸੀਟ ਦੇ ਉੱਤੇ ਲੜਨਗੇ। ਹਾਲਾਂਕਿ ਚੌਧਰੀ ਪਰਿਵਾਰ ਨੂੰ ਜ਼ਰੂਰ ਇਹ ਸ਼ੰਕੇ ਸੀ, ਇਹ ਉਹਨਾਂ ਨੂੰ ਚਾਹਤ ਸੀ ਕਿ ਜਿਹੜੀ ਹਾਈ ਕਮਾਂਡ ਹੈ ਉਹਨਾਂ ਨੂੰ ਮੌਕਾ ਦੁਬਾਰਾ ਦੇਵੇਗੀ ਔਰ ਦੁਬਾਰਾ ਚੌਧਰੀ ਪਰਿਵਾਰ ਜਿੱਤ ਵੱਲ ਵੱਧ ਸਕਦਾ ਆ, ਪਰ ਸ਼ਾਇਦ ਹੁਣ ਚੌਧਰੀ ਪਰਿਵਾਰ ਜਲੰਧਰ ਦੇ ਉੱਤੇ ਦਬਦਬਾ ਨਾ ਬਣਾ ਸਕੇ। ਹੁਣ ਇਸ ਦੀ ਥਾਂ ਦੇ ਉੱਤੇ ਹੁਣ ਹੋਰ ਵੀ ਚਰਚੇ ਚੱਲਦੇ ਪਏ ਨੇ। ਦਰਅਸਲ ਜਦੋਂ ਚਰਨਜੀਤ ਸਿੰਘ ਚੰਨੀ ਦਾ ਨਾਮ ਸਾਹਮਣੇ ਆਇਆ ਸੀ ਤਾਂ ਵਿਕਰਮਜੀਤ ਸਿੰਘ ਚੌਧਰੀ ਨੂੰ ਜ਼ਿਆਦਾ ਤਕਲੀਫ ਹੋਈ ਨਜ਼ਰ ਆ ਰਹੀ ਸੀ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਲਜ਼ਾਮ ਲਾਏ ਸੀ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਆਪ ਦੋ ਥਾਈਂ ਹਾਰ ਚੁੱਕੇ ਨੇ, ਹਾਰੇ ਹੋਏ ਨੇ। ਉਹਨਾਂ ਨੇ ਆਪਣੇ ਹਲਕੇ ਤੋਂ ਵੀ ਹਾਰ ਹਾਸਲ ਕੀਤੀ ਹੈ ਤੇ ਦੂਜੇ ਹਲਕੇ ਤੋਂ ਜਿੱਥੋਂ ਵਿਧਾਨ ਸਭਾ ਚੋਣ ਲੜੀ ਸੀ ਉੱਥੋਂ ਵੀ ਹਾਰੇ ਨੇ, ਤਾਂ ਇਹੋ ਜਿਹੇ ਹਾਰੇ ਹੋਏ ਲੀਡਰ ਨੂੰ ਕਿਉਂ ਚੋਣ ਮੈਦਾਨ 'ਚ ਉਤਾਰਿਆ ਜਾ ਰਿਹਾ? ਔਰ ਦੂਜੇ ਪਾਸੇ ਇਹ ਵੀ ਕਿਹਾ ਸੀ ਕਿ ਚੰਨੀ ਨੇ ਅੰਦਰ ਖਾਤੇ ਬਹੁਤ ਕੁਝ ਕੀਤਾ ਜੋ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਖੈਰ, ਇਹ ਕੁਝ ਚੀਜ਼ਾਂ ਸੀਗੀਆਂ ਜਿਹੜੇ ਤਿੱਖੇ ਇਲਜ਼ਾਮ ਚਰਨਜੀਤ ਸਿੰਘ ਚੰਨੀ ਦੇ ਉੱਤੇ ਸਾਧੇ ਗਏ ਸੀ ਵਿਕਰਮਜੀਤ ਚੌਧਰੀ ਵੱਲੋਂ, ਪਰ ਉਸ ਤੋਂ ਬਾਅਦ ਉਹਦੇ ਬਾਵਜੂਦ ਵੀ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਐਲਾਨਿਆ ਗਿਆ। ਪਰ ਉਸ ਤੋਂ ਬਾਅਦ ਹੁਣ ਚਰਚੇ ਨੇ ਕਿ ਚੌਧਰੀ ਪਰਿਵਾਰ ਵੀ ਹੁਣ ਇਧਰੋਂ ਉਧਰ ਜਾ ਸਕਦਾ ਆ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿਸ ਤਰ੍ਹਾਂ ਪਹਿਲਾਂ ਚਰਚੇ ਚੱਲ ਰਹੇ ਸੀ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਸੀਟ ਭਰ ਚੁੱਕੀ ਹੈ। ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਆਪਣੀ ਉਮੀਦਵਾਰ ਜਿਹੜੇ ਨੇ ਉਤਾਰੇ ਜਾ ਸਕਦੇ ਨੇ, ਪਾਰਟੀ ਦੇ ਵਿੱਚ ਉਹਨਾਂ ਨੂੰ ਲੈ ਲਿਆ ਗਿਆ ਆ। ਜਿਹੜੀ ਸੀਟ ਭਰਨੀ ਸੀਗੀ ਉਹ ਕਹਿੰਦੇ ਭਰ ਚੁੱਕੀ ਹੈ। ਹੁਣ ਆਮ ਆਦਮੀ ਪਾਰਟੀ ਵਿੱਚ ਤਾਂ ਸ਼ਾਇਦ ਨਾ ਜਾ ਸਕਣ ਤਾਂ ਕਿਤੇ ਹੋਰ ਚੌਧਰੀ ਪਰਿਵਾਰ ਜਾ ਸਕਦਾ ਹੈ? ਇਹਦੇ ਕਿਆਸਰਾਈਆਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ। ਫਿਲਹਾਲ ਚੌਧਰੀ ਪਰਿਵਾਰ ਦੇ ਉੱਤੇ ਸੰਸੇ ਚੱਲਦੇ ਪਏ ਨੇ, ਚੌਧਰੀ ਪਰਿਵਾਰ ਕਿੱਧਰ ਵੱਲ ਨੂੰ ਜਾਵੇਗਾ? ਔਰ ਦੂਜੀ ਗੱਲ, ਚਰਨਜੀਤ ਸਿੰਘ ਚੰਨੀ ਦੇ ਆਉਣ ਤੋਂ ਬਾਅਦ ਚੌਧਰੀ ਪਰਿਵਾਰ ਦਾ ਆਧਾਰ ਕੀ ਖਤਮ ਹੋ ਜਾਵੇਗਾ? ਮਾਂ ਪਾਰਟੀ ਕੀ ਚੌਧਰੀ ਪਰਿਵਾਰ ਛੱਡ ਦੇਵੇਗਾ? ਆਪਣੀ ਲੈਗੇਸੀ ਚੌਧਰੀ ਪਰਿਵਾਰ ਛੱਡ ਦੇਵੇਗਾ? ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਚੌਧਰੀ ਸੰਤੋਖ ਸਿੰਘ ਦੇ ਪਿਤਾ, ਉਹਨਾਂ ਦੇ ਭਰਾ, ਹਰ ਕੋਈ ਕਾਂਗਰਸ ਪਾਰਟੀ ਦੇ ਵਿੱਚ ਵਿਚਰ ਕੇ ਤੇ ਇੱਥੇ ਜਿੱਤ ਹਾਸਲ ਕਰ ਚੁੱਕਿਆ ਹੈ। ਪਰ ਕੀ ਚੌਧਰੀ ਸੰਤੋਖ ਸਿੰਘ ਦੇ ਨਾਲ ਇਹ ਲੈਗੇਸੀ ਖਤਮ ਹੋ ਚੁੱਕੀ ਹੈ ਔਰ ਕੀ ਉਸ ਤੋਂ ਬਾਅਦ ਚੌਧਰੀ ਪਰਿਵਾਰ ਦਾ ਕੋਈ ਆਧਾਰ ਜਲੰਧਰ ਹਲਕੇ ਦੇ ਉੱਤੇ ਨਹੀਂ ਰਹਿ ਗਿਆ? ਇਹ ਆਉਂਦੇ ਵਕਤ ਵਿੱਚ ਸਪਸ਼ਟ ਹੋ ਜਾਵੇਗਾ। ਚੌਧਰੀ ਪਰਿਵਾਰ ਹੁਣ ਕੀ ਫੈਸਲਾ ਕਰਦਾ, ਕਿੱਧਰ ਵੱਲ ਨੂੰ ਮੂੰਹ ਕਰਦਾ ਆ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.